ਸਤਿ ਸ੍ਰੀ ਅਕਾਲ ਜੀ। ਆਹ ਦੇਖੋ, ਅਸੀਂ ਹਰਿਦੁਆਰ ਹਰ ਦੀ ਪੌੜੀ ਪਾ ਖੜੇ ਆ। ਉਰਾ ਕਿਆ ਹੋ ਰਿਹਾ ਕਿ ਜਿਹੜੇ ਟੂਰਿਸਟ ਉਰੇ ਯਾਤਰੀ ਆਉਂਦੇ ਆ, ਉਹ ਚਾਹ ਚੂ ਪੀ ਕੇ ਗਲਾਸ ਉਰੇ ਗੇਰ ਦਿੰਦੇ ਆ ਹਰ ਦੀ ਪੌੜੀ ਪਾ। ਔਰ ਉਹ ਬੰਦਾ ਉਹਨਾਂ ਨੂੰ ਹੀ ਬਾਲਟੀ ਮਾ ਪਾਣੀ ਭਰ ਕੇ, ਦੇਖੋ ਇਹਨੂੰ ਗੰਗਾ ਦੇ ਵਿੱਚ ਜਿਹੜਾ ਪਾਣੀ ਚੱਲਦਾ ਜਮਨਾ ਦਾ, ਗੰਗਾ ਦਾ, ਉਹਦੇ ਵਿੱਚ ਹੀ ਗੇਰੀ ਜਾਂਦਾ। ਦੇਖੋ ਸਾਹਮਣੇ ਤੁਸੀਂ ਦੇਖਦੇ ਹੋਣੇ ਆ, ਆਹ ਸਾਹਮਣੇ ਕਬਾੜ ਪਿਆ ਬਾਈ ਜੀ, ਦੇਖੋ ਹਨਾ। ਹਰਾ ਬੰਦਾ ਪਾਣੀ ਭਰੀ ਜਾਂਦਾ ਇਮਾ ਤੇ ਗੰਗਾ ਮਾ ਤੇ, ਔਰ ਭਰ ਭਰ ਕਾ ਆ ਸਾਰਾ ਜਿਹੜਾ ਕਬਾੜ ਆ, ਜਿਹੜਾ ਗੰਦਗੀ ਆ, ਲਿਫਾਫੇ ਆ, ਚਾਹ ਦੇ ਕੱਪ ਦੇ ਕੱਪ ਆ, ਜਿਹੜੇ ਲਿਫਾਫੇ ਆ, ਇਹ ਸਾਰੇ ਹੀ ਹਰ ਦੀ ਪੌੜੀ ਜਿਹੜੀ ਆ ਉਰੇ ਹਰਿਦੁਆਰ ਉਤਰਾਖੰਡ ਮਾ, ਇਹਦੇ ਵਿੱਚ ਮੈਂ ਗਿਰੀ ਜਾਂਦਾ। ਫਿਰ ਅੱਗੇ ਜਾ ਕੇ ਕਹਿੰਦੇ ਗੰਗਾ ਪਵਿੱਤਰ ਆ। ਕਿੱਥੇ ਪਵਿੱਤਰ ਹੋਣੀ ਆ ਗੰਗਾ? ਦੇਖੋ, ਆਹ ਤਾਂ ਗਲਤ ਗੱਲ ਕਰੀ ਵੀ ਹੈ ਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦੇਖੋ ਬੰਦਾ ਭਰ ਕੇ ਬਾਲਟੀ ਕਿਸ ਤਰ੍ਹਾਂ ਮਾਰਦਾ। ਸਿਕਿਉਰਿਟੀ ਗਾਰਡ ਹੀ ਬੈਠੇ ਆ, ਪਰ ਕਿਸੇ ਨੂੰ ਕੋਈ ਉਰੇ ਫਰਕ ਨਹੀਂ ਲੱਗਦਾ। ਅਸੀਂ ਇਸ ਟਾਈਮ ਹਰ ਦੀ ਪੌੜੀ ਹਰਿਦੁਆਰ ਉਤਰਾਖੰਡ ਮਾ ਖੜੇ ਆ। ਉਰੇ ਟੂਰਿਸਟ ਅੰਗਰੇਜ਼ ਵੀ ਆਏ ਵੇ, ਦੇਖੋ ਕਿਸ ਤਰ੍ਹਾਂ ਨਾ।